ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅਨਾਰ ਵਾਲਾ ਸ਼ਰਬਤ ਬਣਾਵਾਂਗੇ। ਅਨਾਰ ਹੈਗਾ ਤੇ ਇਹਦੇ ਆਪਾਂ ਦਾਣੇ ਕੱਢ ਲਾਂਗੇ। ਇਸ ਤਰ੍ਹਾਂ ਆਪਾਂ ਦਾਣੇ ਕੱਢ ਲਾਂਗੇ। ਲਓ, ਆਪਾਂ ਅਨਾਰ ਸਾਰਾ ਕੱਢ ਲਿਆ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਦੁੱਧ ਪਾਵਾਂਗੇ, ਕਿਲੋ ਤੋਂ ਥੋੜਾ ਜਿਹਾ ਘੱਟ ਹੈਗਾ। ਜੇ ਦੁੱਧ ਗਰਮ ਹੋ ਗਿਆ ਫਿਰ ਆਪਾਂ ਖੰਡ ਪਾ ਦਿਆਂਗੇ। ਲਓ, ਆਪਣਾ ਹੁਣ ਦੁੱਧ ਗਰਮ ਹੋ ਗਿਆ ਤੇ ਹੁਣ ਆਪਾਂ ਵਿੱਚ ਖੰਡ ਪਾਵਾਂਗੇ। ਜਿੰਨੀ ਕੁ ਲੋੜ ਆ ਉਨੀ ਕੁ ਪਾਵਾਂਗੇ। ਜਦੋਂ ਖੰਡ ਖੁਰ ਗਈ ਫਿਰ ਆਪਾਂ ਲਾਹ ਲਾਂਗੇ। ਲਓ, ਆਪਣਾ ਦੁੱਧ ਵੀ ਰਿੱਝੀ ਜਾਂਦਾ ਤੇ ਆ ਗੂੰਦ ਕਤੀਰਾ ਆਪਾਂ ਭਿਉਂ ਕੇ ਰੱਖ ਲਿਆ ਸੀਗਾ ਤੇ ਨਾਰ ਵੀ ਕੱਢ ਕੇ ਰੱਖ ਲਿਆ ਸੀ ਆਪਾਂ। ਲਓ, ਦੁੱਧ ਆਪਣਾ ਪੂਰਾ ਉਬਾਲਾ ਆ ਗਿਆ, ਰਿੱਝੀ ਜਾਂਦਾ ਤੇ ਹੁਣ ਆਪਾਂ ਇਹਨੂੰ ਲਾਹ ਲਾਂਗੇ। ਹੁਣ ਆਪਾਂ ਇਹਨੂੰ ਠੰਡਾ ਕਰ ਲਾਂਗੇ ਪਾਣੀ 'ਚ ਰੱਖ ਕੇ। ਤੇ ਆਪਾਂ ਬਦਾਮ ਤੇ ਆਹ ਕਾਜੂ, ਇਹ ਮੈਂ ਦੱਸਣਾ ਭੁੱਲ ਗਈ ਸੀ, ਤੇ ਇਹਨਾਂ ਨੂੰ ਆਪਾਂ ਕੁੱਟਾਂਗੇ ਹੁਣ ਮਗਜ।
ਲਓ, ਆਪਾਂ ਬਦਾਮ ਤੇ ਮਗਜ ਕੁੱਟ ਲਏ ਤੇ ਹੁਣ ਆਪਾਂ ਕੌਲੀ 'ਚ ਪਾ ਲਾਂਗੇ। ਲਓ, ਆਪਣਾ ਦੁੱਧ ਜਮਾਂ ਠੰਡਾ ਹੋ ਗਿਆ ਹੁਣ ਤੇ ਆਪਾਂ ਅਨਾਰ ਪਾਵਾਂਗੇ ਵਿੱਚ। ਹੁਣ ਕੁੱਟੇ ਹੋਏ ਮਗਜ ਤੇ ਬਦਾਮ ਪਾਵਾਂਗੇ। ਹੁਣ ਆਪਾਂ ਗੂੰਦ ਕਤੀਰਾ ਪਾਵਾਂਗੇ। ਲਓ, ਹੁਣ ਜਿਹੜਾ ਆਪਾਂ ਸਕੈਸ਼ ਬਣਾ ਕੇ ਰੱਖਿਆ ਹੋਇਆ ਤੇ ਉਹ ਪਾਵਾਂਗੇ। ਆਪਾਂ ਚੰਗੀ ਤਰ੍ਹਾਂ ਖੋਰ ਲਾਂਗੇ ਇਹਨੂੰ। ਹੁਣ ਆਪਾਂ ਬਰਫ਼ ਭੰਨ ਕੇ ਰੱਖੀ ਹੋਈ ਹੈ ਤੇ ਇਹ ਪਾਵਾਂਗੇ। ਹੁਣ ਆਪਾਂ ਇਹਨੂੰ ਜੱਗ 'ਚ ਪਾ ਲਾਂਗੇ। ਹੁਣ ਆਪਾਂ ਗਲਾਸਾਂ 'ਚ ਪਾਵਾਂਗੇ। ਹੁਣ ਆਪਾਂ ਗੁਲਾਬ ਦੀਆਂ ਪੱਤੀਆਂ ਪਾਵਾਂਗੇ।
ਦੇਖੋ ਆਪਣਾ ਸਕੈਸ਼ ਕਿੱਡਾ ਸੋਹਣਾ, ਬਹੁਤ ਵਧੀਆ ਬਣਿਆ ਹੈਗਾ, ਠੰਡਾ ਬਹੁਤ, ਗਰਮੀਆਂ ਤੋਂ ਬਹੁਤ ਵਧੀਆ ਚੀਜ਼ ਹੈ, ਠੰਡੀ ਚੀਜ਼ ਹੈ ਇਹ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।